ਕੋਣ ਕੋਣ ਤੁਹਾਡੇ ਵਰਗੇ ਲਿਖਣ ਵਾਲੇ ਜਿਹੜੇ ਨੇ ਉਹ ਕੰਪਿਊਟਰ ਪਾ ਜਾਂਦੇ ਨੇ ਕੋਣ ਕੋਣ ਕਰਦੇ ਹਾਂ ਜੋ ਇਹ ਕਹਿੰਦੇ ਆ ਤੁਸੀਂ ਮਤ ਅੱਗੇ ਉਹ ਮਾਈਕ ਲੈਣਾ ਜੀ ਲਗਾ ਸਾਹਿਬ ਜੀ ਜੋ ਕੱਲ੍ਹ ਧਰਨ ਦਿੱਤਾ ਜਾ ਰਿਹਾ ਉਹ ਸੰਬੰਧ ਵਿੱਚ ਮੈਂ ਸੰਮੁੱਚਾ ਜਲਸਪੁਰ ਦੇ ਅਕਾਲੀ ਵਰਕਰਾਂ ਨੂੰ ਪੀਸ ਕਰਨਾ ਹੈ ਕਿ ਇਹ ਪਹਿਲਾ ਧਰਮਾਵਾ ਜਿਹੜਾ ਦੇਰ ਆਪਾਂ ਨਾਲ ਵਿੱਚ ਜ਼ਬਰ ਦੇ ਖਿਲਾਫ ਜਿਹੜਾ ਲੁੱਟਾ ਜਾ ਰਿਹਾ ਹੈਗਾ ਬੜੀ ਅਫਸੋਸ ਦੀ ਗੱਲ ਹੈ ਕਿ ਇੱਕ ਪੋਲੀਟੀਕਲ ਬੰਦੇ ਨੇ ਸਾਡਾ ਲੀਡਰ ਲਗਾਤਾਰ ਸਪੈਨਸ ਬਣਨ ਵਾਲਾ ਕਪੂ ਧਰਮਾਵਾ ਵਾਲਾ ਜਿਹੜਾ ਵਾ ਉਹ ਕੈਂਸਟਰਾਂ ਤੋਂ ਮਰਵਾਤਾ ਆ ਖੁਦ ਕੈਂਸਟਰਾਂ ਨੇ ਇਹ ਕਿਹਾ ਵਾ ਆਪਣੀ ਬਾਈਕ ਦੇ ਵਿੱਚ ਕਿ ਸਾਡੇ ਕੋਲ ਇਹਨੇ ਮਰਵਾਇਆ ਅਸੀਂ ਉਸ ਰੋਸ ਵਿੱਚ ਸਰਕਾਰ ਤੇ ਦਬਾਅ ਪਾਉਣ ਲਈ ਕਾਲੇ ਧਰਵਾ ਜਿਹੜਾ ਵਾ ਮਹਾਰਾਜਾ ਦੀਪ ਸਿੰਘ ਚੌਪੜੀ ਤੇ ਬੈਠਾ ਜਾ ਰਿਹਾ ਵਾ ਤੇ ਮੈਂ ਸਰਗਰਮ ਵਰਕਰਾਂ ਨੂੰ ਯਕੀਨ ਕਰਨਾ ਕਿ ਉਹ ਸਾਰੇ ਇਸ ਪਰਦੇ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਜ਼ਬਰ ਦੇ ਖਿਲਾਫ ਤੇ ਜ਼ੁਲਮ ਦੇ ਖਿਲਾਫ ਵੀ ਆਪਣੀ ਰਵਾਜ ਨੂੰ ਬਲੰਦ ਕਰਾਂ ਪਿਛਲੇ ਦਿਨੀ ਤੁਹਾਡੇ ਵਰਕਰਾਂ ਦੇ ਵੀ ਇਹ ਬੋਲੀ ਚੱਲੀ ਹੈ। ਬਹੁਤ ਦੁਖਦਈ ਜੰਗਲ ਦਾ ਰਾਜ ਹੈ। ਸਾਡਾ ਟੂਟ ਦਾ ਲੀਡਰ ਹੈ ਸੇਮਰ ਆਪਣੇ ਬੈਰੋਕੇ ਦਾ। ਉਹਨੂੰ ਪਹਿਲਾਂ ਥ੍ਰੈਟ ਆ ਰਹੀਆਂ ਸੀ। ਉਹਨੇ ਥਾਣੇ ਨੂੰ ਪੁਲਿਸ ਨੂੰ ਦੱਸਿਆ ਵੀ ਇਹ ਦੋ-ਤਿੰਨ ਦਿਨ ਪਹਿਲਾਂ ਉਹਦੇ ਘਰ 'ਚ ਰਾਤ ਬੋਲੀਆਂ ਚਲਾਗੇ ਨੇ। ਮੈਂ ਸਮਝਦਾ ਕਿ ਪੁਲਿਸ ਨੂੰ ਪਹਿਲਾਂ ਹੀ ਚਿਕਨੀਆਂ ਕੀਤਾ ਹੋਇਆ ਸੀ ਤੇ ਜਿੰਨੀਆਂ ਵਾਰਦਾਤਾਂ ਰੋਕਣ ਲਈ ਪੁਲਿਸ ਨੂੰ ਹਰ ਤਰ੍ਹਾਂ ਦੇ ਪ੍ਰਬੰਧ ਕਰਨੇ ਚਾਹੀਦੇ ਨੇ ਜਿਹੜੀਆਂ ਕਿ ਕਮੀਆਂ ਆਈਆਂ ਨੇ ਤੇ ਇੱਕ ਆਰਾਮ ਨਾਲ ਸੁਪਨੇ 'ਤੇ ਬੰਦੇ ਦੇ ਉੱਤੇ ਲਾਉਂਦੇ ਕਿੱਦਾਂ ਦੇਖਦੇ ਪੰਜਾਬ ਲਾਅਨ ਆਰਡਰ ਜਿਹੜਾ ਵਾ ਉਹ ਜੰਗਲ ਦਾ ਰਾਜ ਬਣਿਆ ਹੜਾ ਵਾ ਜਿਹਦੇ ਕੋ ਮਰਜ਼ੀ ਫਰੋਤੀ ਮਨਜ਼ੀ ਜਾਂਦੇ ਨੇ ਜਿਵੇਂ ਘਰ ਮਰਜੀ ਗੋਲੀਆਂ ਚਲਾਈਆਂ ਜਾਗੀਆਂ ਨੇ ਪਿੱਛੇ 라ਵਣ ਵੀ ਹੱਥ ਚਲਾਈਏ ਕਿਉਂ। ਪਰ ਮੈਂ ਇਹ ਸਮਝਣਾ ਕਿ ਇਹ ਸਰਕਾਰਾਂ ਦਾ ਸਭ ਤੋਂ ਮੁੱਖ ਮੰਗ ਜਿਹੜੀ ਹੈ ਲੋਕਾਂ ਦੀ ਉਹ ਅਮਨ ਸ਼ਾਂਤੀ ਦਾ ਰਾਜ ਦਾ ਡਵੈਲਪਮੈਂਟ ਬਾਅਦ ਵਿੱਚ ਹੈ। ਆਰਥਿਕ ਤੌਰ ਤੇ ਕੰਮ ਜਿਹੜੇ ਮਜ਼ਬੂਤ ਕਰਨੇ ਬਾਅਦ ਵਿੱਚ ਹੈ ਸਭ ਤੋਂ ਪਹਿਲਾਂ ਅਮਨ ਸ਼ਾਂਤੀ ਹੈ। ਜਿਹੜੀ ਸਰਕਾਰ ਅਮਨ ਸ਼ਾਂਤੀ ਕਾਇਮ ਨਹੀਂ ਰੱਖ ਸਕਦੀ ਉਹ ਸਰਕਾਰ ਨੂੰ ਆਪਣੇ ਸਰਕਾਰ ਦੇ ਆ ਅਹੁਦਿਆਂ ਤੇ ਰਹਿਣ ਦਾ ਕੋਈ ਹੱਕ ਧਰਨੇ ਦਾ ਟਾਈਮ ਕਿੰਨੇ ਵਜੇ ਜੀ ਫੇਰ ਤੋਂ ਧਰਨੇ ਦਾ ਟਾਈਮ ਜਿਹੜਾ ਵਾ ਉਹ 10 ਵਜੇ ਤੋਂ ਬਾਅਦ ਲਾਈਫ ਚੱਲੇਗਾ ਆਪਣੇ ਪੀਟੀਸੀ ਤੇ ਉਹ 10 ਵਜੇ ਮੈਂ ਵਰਕਰਾਂ ਨੂੰ ਕਿਹਾ ਦਾ 10:30 ਵਜੇ ਆ ਜਾਓ ਠੀਕ ਹੈ